ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਤੇ ਠੰਡੇ ਠੰਡੇ ਅੰਬ ਲਿਆਂਦੇ ਆ ਤੁਹਾਡੇ ਵਾਸਤੇ, ਤੇ ਆਜੋ ਖਾ ਲਓ। ਤੇ ਦੋਸਤੋ, ਕਹਿਣ ਦੀਆਂ ਗੱਲਾਂ ਹੀ ਹੁੰਦੀਆਂ ਵੀ ਘਰੇ ਬੈਠੇ ਆਪਾਂ ਕਰਦੇ ਰਹਿੰਦੇ ਆ ਗਰਮੀ ਗਰਮੀ ਗਰਮੀ, ਤੇ ਅਸਲ ਗਰਮੀ ਦਾ ਪਤਾ ਤਾਂ ਖੇਤ 'ਚ ਆ ਕੇ ਲੱਗਦਾ। ਪਾਣੀ ਵੀ ਜਿਹੜਾ ਗਰਮ ਹੋ ਗਿਆ ਤੇ ਜਿਹੜਾ ਕਿ ਝੋਨਾ ਬਹੁਤ ਔਖਾ ਲਾਉਣਾ ਤੇ ਬਹੁਤ ਹੀ ਜ਼ਿਆਦਾ ਮਤਲਬ ਕਿ ਤਾਜ਼ਾ ਵੱਜਿਆ ਪਿਆ, ਇੰਨੀ ਜ਼ਿਆਦਾ ਗਰਮੀ ਹੋਈ ਪਈ ਆ। ਤੇ ਅੱਜ ਆਪਾਂ ਇਹਨਾਂ ਵਾਸਤੇ ਲੈ ਕੇ ਆਏ ਸੀ ਅੰਬ, ਤੇ ਨਾਲੇ ਆਪਾਂ ਇਹਨਾਂ ਨੂੰ ਸਾਫੇ ਦੇਵਾਂਗੇ, ਭਰਾਵਾਂ ਨੂੰ ਤੇ ਭੈਣਾਂ ਨੂੰ ਚੁੰਨੀਆਂ ਦੇਵਾਂਗੇ। ਚਲੋ ਜਿੰਨੇ ਜੋਗੇ ਹੈਗੇ ਆ ਓਨਾ ਕੁ ਕਰੀਦਾ, ਪਰਮਾਤਮਾ ਸਭ ਨੂੰ ਬਹੁਤਾ ਬਹੁਤਾ ਦੇਵੇ। ਤੇ ਬਾਕੀ ਮੈਂ ਇੱਕ ਗੱਲ ਇਹ ਵੀ ਕਹਿਣਾ ਚਾਹੁੰਦੀ ਹਾਂ ਇਸ ਵੀਡੀਓ ਦੇ ਵਿੱਚ ਵੀ ਜਿੰਨੀ ਲੇਬਰ ਚਲੋ ਆਪਣੇ ਏਰੀਏ 'ਚ ਹੁੰਦੀ ਆ, ਓਨੀ ਲੇਬਰ ਜ਼ਰੂਰ ਦੇਣੀ ਚਾਹੀਦੀ ਹੈ। ਗਰੀਬ ਦਾ ਹੱਕ ਨਹੀਂ ਮਾਰਨਾ ਚਾਹੀਦਾ ਗਾ। ਵੀ ਕਈ ਲੋਕਾਂ ਦੀ ਇਹ ਆਦਤ ਹੁੰਦੀ ਆ ਵੀ ਗਰੀਬ ਨੂੰ ਲੇਬਰ ਦੇਣ ਲੱਗਿਆਂ, ਪੈਸੇ ਦੇਣ ਲੱਗਿਆਂ ਕਿੱਲੇ ਹੀ ਘੱਟ ਕਰ ਲੈਂਦੇ ਆ, ਹਨਾ।
ਕਿੱਲੇ ਘੱਟ ਕਰ ਲੈਂਦੇ।
ਤੇ ਜਦੋਂ ਜਵਾਕਾਂ ਦੇ ਰਿਸ਼ਤੇ ਕਰਨੇ ਹੁੰਦੇ ਆ ਉਦੋਂ 4 ਕਿੱਲੇ ਵਧਾ ਦਿੰਦੇ ਆ, ਤੇ ਜਦੋਂ ਇਹਨਾਂ ਨੂੰ ਲੇਬਰ ਦੇਣੀ ਹੁੰਦੀ ਆ ਉਦੋਂ ਘਟਾ ਦਿੰਦੇ ਆ ਕਿੱਲੇ। ਤੇ ਇਹ ਇਕੱਲੇ ਇਹਨਾਂ ਮਜ਼ਦੂਰ ਭਰਾਵਾਂ ਨਾਲ ਨਹੀਂ ਹੁੰਦਾ, ਇਹ ਜ਼ਿਮੀਂਦਾਰ ਭਰਾਵਾਂ ਨਾਲ ਵੀ ਹੋ ਜਾਂਦਾ, ਜਿਹੜੇ ਮਤਲਬ ਕਿ ਆਪਣੇ ਕੰਬਾਈਨਾਂ ਵਾਲੇ ਵੀਰ ਹੁੰਦੇ ਆ ਜਾਂ ਮਸ਼ੀਨਾਂ ਵਾਲੇ, ਹਨਾ, ਜਿਹੜੇ ਆਪਦੇ ਸੀਜ਼ਨ ਦੇ ਵਿੱਚ ਚਲਾਉਂਦੇ ਆ, ਤੇ ਉਹਨਾਂ ਨੂੰ ਵੀ ਕਿੱਲੇ ਕਈ ਵਾਰੀ ਘੱਟ ਦਿੱਤੇ ਦੱਸ ਦਿੱਤੇ ਜਾਂਦੇ ਆ। ਤੇ ਏਦਾਂ ਨਾ ਕਰਿਆ ਕਰੋ। ਤੇ ਸਾਰੇ ਆਈ ਜਾਂਦੇ ਅੱਜ ਤਾਂ। ਹੁਣ
ਆਰਤੀ ਪੱਕਾ ਹੁੰਦਾ ਆ 100 200 ਲਾਇਆ। ਆਜਾ ਪ੍ਰੇਮਾ।
ਅੱਜ ਉਹ ਨੀ ਆ ਜਾ ਕਾਕੇ, ਇੱਥੇ ਬੈਠੋ। ਸੰਗ ਦਾ ਕਾਹਦੇ ਵਾਸਤੇ?
ਸੂਰਤਗੜ੍ਹ ਵਾਲੇ ਚਲੇ ਗਏ ਕਿ ਕੋਈ ਹੈਗਾ ਇੱਥੇ?
ਸੂਰਤਗੜ੍ਹ ਵਾਲੇ ਹੈਗੇ ਨੇ।
ਹੈਗੇ ਆ, ਠੀਕ ਆ। ਅੱਧੇ ਚਲੇ ਗਏ।
ਕੁਛ ਚਲੇ ਗਏ।
ਲਓ।
ਉਹ ਜਵਾਕਾਂ ਨੇ ਕਦੇ ਕੰਮ ਤਾਂ ਕੀਤਾ ਨਹੀਂ ਸੀ।
ਝੋਨਾ ਬੜਾ ਲਾਉਣਾ ਔਖਾ ਹੈ।
ਤਾਂ ਹੀ ਰੱਖ ਜਾਂਦੇ।
ਹੂੰ।
ਇੱਕ ਤਾਂ ਅਸੀਂ ਪੜ੍ਹਿਆ ਲਿਖਾ, ਉਹ ਕਦੇ ਕੰਪਨੀ 'ਚ ਹੀ ਕੰਮ ਕਰ ਸਕਦਾ।
ਆ ਭਾਊ ਰਹਿ ਗਿਆ।
ਮੈਂ ਭਾਊ ਨੂੰ ਥੋੜੀ ਛੱਡਾਂਗੇ, ਮੇਨ ਮੈਂਬਰ। ਤੇ ਲਓ ਜੀ, ਹੁਣ ਆਪਾਂ ਦੇਣ ਲੱਗੇ ਇਹਨਾਂ ਨੂੰ ਚੁੰਨੀਆਂ।
ਉਹ ਸਵੇਰੇ ਲਾ ਲਵਾਂਗੇ।
ਉਹ ਫਿਰ ਮੈਨੂੰ ਤਾਂ ਪਰਲੇ ਪਾਸੇ ਦੀ ਆਈ, ਪਰਲੇ ਪਾਸੇ ਪਤਾ ਨਹੀਂ ਪਰਲੇ।
ਚੁੰਨੀਆਂ ਤੁਹਾਡੇ ਵਾਸਤੇ।
ਲਓ ਬਈ।
ਅੱਲਾ ਕਰਕੇ
ਮੀਂਹ ਪਾਊਗਾ ਮੈਨੂੰ ਲੱਗਦਾ ਨਾ।
ਮੀਂਹ ਪਵਾਓ ਹੁਣ,
ਹੂੰ।
ਨਹੀਂ, ਅੱਜ ਆਣਾ ਤਾਂ ਸੀਗਾ, ਆਇਆ ਪਤਾ ਨਹੀਂ ਕਿਉਂ ਨਹੀਂ।
ਮੀਂਹ ਆਪਣਾ ਕਹਿੰਦੇ ਤਾਂ
ਮੀਂਹ ਤਾਂ ਆਣਾ ਸੀਗਾ।
ਹੁਣ ਹਵਾ ਜੀ, ਹਵਾ ਵਗਣ ਲੱਗ ਗਈ ਵੈਸੇ ਹੁਣ ਤਾਂ ਮਾੜੀ ਮਾੜੀ ਪੱਤਾ ਜਿਹਾ ਹਿੱਲਣ।
ਇੱਕ ਸਾਡੀ ਗੁੜੀਆ ਦੀ ਬਈ ਚੁੰਨੀ ਦੇ ਕੇ ਜਾਓ, ਮੈਨੂੰ ਕਹਿੰਦੇ ਸੀ।
ਜ਼ਰੂਰ ਦੇ ਕੇ ਜਾਵਾਂਗੇ।
ਉਹ ਮੈਨੂੰ ਕਹਿੰਦੀ ਸੀ, ਮੈਨੂੰ ਲੈ ਕੇ ਰੱਖ ਲਈ ਮਾਸੀ, ਉਹ ਜਿਹੜੀ ਗਈ ਸੁਰਤ ਕਰ। ਮੈਂ ਕਿਹਾ ਕੋਈ ਨੀ।
ਤੁਹਾਡੇ ਕੀ ਲੱਗਦੇ ਸੂਰਤਗੜ੍ਹ ਵਾਲੇ?
ਉਹ ਵੀਰੇ ਮੇਰੀ ਸਕੀ ਭੈਣ ਹੈ।
ਅੱਛਾ, ਸਕੀ ਭੈਣ।
ਹਾਂ, ਚੁੰਨੀ ਦਾ ਰੰਗ ਬਦਲਣਾ ਮਾਸੀ?
ਚੁੰਨੀ ਦੇ ਰੰਗ ਤੁਸੀਂ ਆਪਸ 'ਚ ਬਦਲ ਲਿਓ, ਜਿਹੜਾ ਵੀ ਕਿਸੇ ਨੇ ਵੀ ਬਦਲਣਾ ਹੋਇਆ।
ਨਹੀਂ, ਜੇ ਤੇ ਤੁਹਾਡੇ ਕੋਲ ਰੈੱਡ ਕਲਰ ਤਾਂ ਤੁਸੀਂ ਦੇ ਦਿਓ।
ਮੇਰੇ ਕੋਲ ਤਾਂ ਆਹ ਵਾਲਾ ਰੈੱਡ ਤਾਂ ਨਹੀਂ ਹੈਗਾ।
ਚਲੋ।
ਲਓ ਜੀ, ਅੱਜ ਸਾਡੇ ਬੋਮ ਦਾ ਜਿਹੜਾ ਕਿ ਸੀਜ਼ਨ ਹੋ ਗਿਆ ਸਟਾਰਟ, ਮਤਲਬ ਕਿ ਝੋਨੇ ਵਾਲਾ, ਤੇ ਸੰਧੂ ਸਾਹਿਬ ਅੱਜ ਪਾਉਣਗੇ ਜੀ ਰੇਹ। ਤੇ ਲਓ ਜੀ, ਖਾਦ ਦੀ ਹੋ ਗਈ ਹੈ ਪੂਰੀ ਤਿਆਰੀ, ਤੇ ਅੱਜ ਆਪਾਂ ਜਿਹੜਾ ਕਿ ਇਸ ਝੋਨੇ ਦੇ ਵਿੱਚ ਪਾਵਾਂਗੇ ਖਾਦ।
ਸਹੀ ਜਾਣਾ ਐਨ ਇੱਥੇ ਦੋਨਾਂ ਦੇ ਵਿਚਾਲੇ ਕਰ ਲਓ ਪੰਜ ਤੇ ਉਧਰ ਆ ਸੋਲਰ ਦੀ ਵਿਚਾਲ ਦੀ ਜਾਵੇ ਲੈਣ ਦੇ, ਸਿੱਧਾ ਸੋਲਰ ਦੇ ਐਨ ਵਿਚਾਲ ਦੀ।
ਜਿਹੜਾ ਆਪਣੇ ਘਰ ਦੇ ਕੋਲ ਜਿਹੜਾ ਕਿ ਖੇਤ ਰਹਿ ਜਾਂਦਾ, ਉਹ ਆਪਣਾ ਘਰ ਹੈਗਾ। ਤੇ ਇੱਕ ਗੱਟਾ ਇੱਕ ਵਾਰੀ ਪਾ ਲਿਆ ਸੀਗਾ, ਤੇ ਅੱਜ ਬੂਮ ਦੀ ਕਰਨ ਲੱਗੇ ਆ ਸ਼ੁਰੂਆਤ।
ਉਹ ਡੰਡਾ ਨਹੀਂ ਕੱਢਿਆ ਪਿਆ ਵਿੱਚ। ਨਹੀਂ, ਉਹ ਡੰਡਾ ਤਾਂ ਪਰਾਂ ਹੈਗਾ। ਐਨ ਸੋਲਰ ਨੂੰ ਸਿੱਧਾ ਜਾਊਗਾ, ਐਨ ਸੋਲਰ ਦੇ ਵਿਚਾਲ ਦੀ।
ਤੇ ਖਾਦ ਜਿਹੜੀ ਕਿ ਇਹਦੇ ਨਾਲ ਬਹੁਤ ਹੀ ਵਧੀਆ ਪੈਂਦੀ ਆ। ਤੇ ਇਹ ਜਿਹੜਾ ਆਪਾਂ ਪਰਬੋ ਲੈ ਕੇ ਆਂਦਾ ਸੀਗਾ, ਇਹ ਆਪਾਂ ਮਾਸਟਰ ਮਾਈਂਡ ਵਾਲੇ ਵੀਰ ਜੀ ਹੋਰਾਂ ਕੋਲ ਲੈ ਕੇ ਆਂਦਾ ਸੀ। ਲਓ ਜੀ, ਕਰਨ ਲੱਗੇ ਆ ਸਟਾਰਟਿੰਗ। ਇੱਧਰ ਆਪਣੀ ਜਿਹੜੀ ਪਨੀਰੀ ਲੱਗੀ ਹੋਈ ਆ, ਤੇ ਪਨੀਰੀ ਦੀ ਜਿਹੜੀ ਕਿ ਪਟਾਈ ਚੱਲ ਰਹੀ ਆ, ਪੁੱਟ ਕੇ ਰੱਖ ਲੈਣਗੇ ਸਾਰੇ। ਇੱਧਰ ਆ ਗਈ ਸੀ ਹੁਣ ਲੇਬਰ। ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੇ, ਪਰਮਾਤਮਾ ਮਿਹਰਾਂ ਰੱਖੇ, ਵਾਹਿਗੁਰੂ ਤੇਰਾ ਹੀ ਆਸਰਾ। ਤੇ ਜਿਹੜੀ ਕਿ ਬੂਮ ਨਾਲ ਸਪਰੇਅ ਵੀ ਕਰਾਂਗੇ, ਰੇਹ ਵੀ ਪਾਵਾਂਗੇ, ਤੇ ਵਧੀਆ ਪੈਂਦੀ ਰਵੇ ਤੇ ਵਧੀਆ ਜਿਹੜਾ ਕਿ ਬੂਮ ਚੱਲਦਾ ਰਵੇ। ਤੇ ਲਓ ਜੀ, ਹੋ ਗਈ ਸਟਾਰਟਿੰਗ। ਤੇ ਲਓ ਜੀ, ਖਾਦ ਜਿਹੜੀ ਕਿ ਪੈਣੀ ਹੋ ਗਈ ਹੈ ਸ਼ੁਰੂ। ਤੇ ਪਾਣੀ ਤਾਂ ਜਿਹੜਾ ਕਿ ਪਹਿਲਾਂ ਸੁਕਾਉਣਾ ਹੀ ਪੈਂਦਾ ਝੋਨੇ ਦੇ ਵਿੱਚ, ਤੇ ਉਸ ਤੋਂ ਬਾਅਦ ਹੀ ਜਿਹੜੀ ਕਿ ਸ਼ੁਰੂਆਤ ਕਰਨੀ ਚਾਹੀਦੀ ਹੈਗੀ ਆ। ਤੇ ਫਿਰ ਆਪਣਾ ਬੂਮ ਖੁੱਭਣ ਦਾ ਡਰ ਨਹੀਂ ਹੁੰਦਾ, ਉੱਦਾਂ ਬੂਮ ਕਦੇ ਨਹੀਂ ਖੁੱਭਦਾ ਗਾ। ਤੇ ਜੇ ਆਪਾਂ ਵਾਹਣ ਹੀ ਗਿੱਲੇ 'ਚ ਵਾੜ ਲਾਂਗੇ ਤਾਂ ਫਿਰ ਚਾਂਸ ਹੋ ਜਾਂਦੇ ਆ ਖੁੱਭਣ ਦੇ। ਤੇ ਲਓ ਜੀ, ਸੰਧੂ ਸਾਹਿਬ ਜਿਹੜਾ ਕਿ ਗੇੜਾ ਲਾ ਕੇ ਆ ਗਏ ਹੈਗੇ ਆ। ਇੱਧਰ ਇੱਕ ਤੇ ਦੋ ਰੈਲਾਂ ਬਣੀਆਂ, ਤੇ ਹੁਣ ਇੱਧਰ ਬਸ ਤੀਜੇ ਗੇੜੇ ਦੇ ਵਿੱਚ ਜਿਹੜੀ ਕਿ ਸਾਰੀ ਖਾਦ ਪੈ ਜੂਗੀ। ਤੇ ਮਸਾਂ ਹੀ ਜਿਹੜੇ ਕਿ 10 ਕੁ ਮਿੰਟ ਜਿਹੜੇ ਲੱਗੇ ਹੋਣਗੇ ਖਾਦ ਪਾਉਣ ਤੇ।
ਮਿੰਟ ਲੱਗੇ ਗਿਣੇ?
ਮੈਨੂੰ ਲੱਗਦਾ ਬਸ ਕੋਈ 7-8 ਮਿੰਟ ਲੱਗੇ ਹੋਣਗੇ।
ਨਹੀਂ ਲੱਗੇ ਨੇ।
ਇੰਨੇ ਕੀ ਹੁਣ ਜਿਹੜੇ ਕਿ ਆਹ ਪੂਰੀਆਂ ਲਾਈਨਾਂ ਬਣ ਗਈਆਂ ਤੇ ਹੁਣ ਜਿਹੜਾ ਕਿ ਜਿੰਨੀ ਵੀ ਆਪਾਂ ਖਾਦ ਪਾਉਣੀ ਆ, ਸਪਰੇਅ ਕਰਨੀ ਆ, ਇਹਨਾਂ ਲਾਈਨਾਂ ਦੇ ਉੱਪਰ ਹੀ ਟਰੈਕਟਰ ਚੱਲੂਗਾ।
ਪਹਿਲਾ ਗੇੜਾ ਸੀ ਨਾ, ਤਾਂ ਲੱਗੇ 7-8 ਮਿੰਟ। ਇਹਨਾਂ ਲਾਈਨਾਂ 'ਚ ਹੀ ਹੋਣੀ।
ਤੇ ਸੰਧੂ ਸਾਹਿਬ, ਕਈ ਭੈਣ ਭਰਾ ਕਹਿ ਦਿੰਦੇ ਆ ਵੀ ਇਹ ਜਿਹੜਾ ਬੂਮ ਹੈ, ਝੋਨਾ ਜਾਂ ਕਣਕ ਜਾਂ ਕੋਈ ਵੀ ਫਸਲ ਆ ਜਿਹੜੇ ਖਰਾਬ ਕਰ ਦਿੰਦਾ ਜਦੋਂ ਰੇਹ ਸਪਰੇਅ ਪਾਉਂਦੇ।
ਕੋਈ ਫਰਕ ਨਹੀਂ ਪੈਂਦਾ।
ਕੋਈ ਫਰਕ ਨਹੀਂ ਪੈਂਦਾ ਨਾ ਝਾੜ 'ਚ?
ਨਾ ਨਾ, ਤੀਜਾ ਸਾਲ ਆ।
ਆਪਾਂ ਨੂੰ ਤਾਂ 2 ਸਾਲ ਹੋ ਗਏ। ਹਾਂਜੀ, ਹੁਣ ਤੀਜਾ ਹੋ ਗਿਆ, 2 ਸਾਲ ਪਹਿਲਾਂ ਹੋ ਗਏ।
ਇੱਕ ਪੁਰਾਣੇ ਨਾਲ ਕੀਤਾ ਸੀ, ਦੋ ਇਹਦੇ ਨਾਲ ਹੋ ਗਏ।
ਕੋਈ ਫਰਕ ਨਹੀਂ ਪੈਂਦਾ ਗਾ, ਨਾ ਕੋਈ ਝਾੜ ਦੇ ਵਿੱਚ, ਨਾ ਕੋਈ ਬੂਟਿਆ। ਦੇਖੋ ਤੁਹਾਨੂੰ ਦਿਖਾਵਾਂ ਮੈਂ, ਕੋਈ ਬੂਟੇ ਨਹੀਂ ਮਿੱਧੇ ਗਏਗੇ।